ਇਹ ਜਿਹੜਾ ਸਟਰੀਮ ਸੀਗਾ ਔਰ ਕੀ ਸੋਚ ਕੇ ਜਿਹੜਾ ਹੈਗਾ ਤਾਂ ਸੀ ਕਿ ਇਹ ਜੀ ਸੀਗਾ ਕਿ ਪੰਜਾਬ ਤੋਂ ਫਰਸਟ ਆਣਾ ਕਿਵੇਂ ਸੋਚਿਆ ਸੀਗਾ ਨਹੀਂ ਸਟਰੀਮ ਲੈਣ ਵੇਲੇ ਤਾਂ ਇਹੀ ਇੱਕ ਆਪਣਾ ਏਮ ਸੀਗਾ ਵੀ ਐਨਡੀ ਵਾਲੇ ਪਾਸੇ ਜਾਣਾ ਉਹਦੇ ਵਾਸਤੇ ਨਾਨ ਮੈਡੀਕਲ ਸਟਰੀਮ ਜ਼ਰੂਰੀ ਸੀਗੀ ਤਾਂ ਇਸ ਕਰਕੇ ਆਪਾਂ ਨਾਨ ਮੈਡੀਕਲ ਸਟਰੀਮ ਰੱਖੀ ਹੈਗੀ ਸੀਗੀ ਤਾਂ ਇਹ ਸੀਗਾ ਹੁਣ ਹੁਣ ਕੀ ਸੁਪਨਾ ਹੈਗਾ ਅੱਗੇ ਕੀ ਕਰਨਾ ਹੈਗਾ ਕਿਵੇਂ ਕਿੰਨੀ ਕੋ ਖੁਸ਼ੀ ਮਹਿਸੂਸ ਕਰ ਰਹੇ ਹੋ ਕੀ ਮਹਿਸੂਸ ਕਰ ਹੁਣ ਵਧੀਆ ਮਹਿਸੂਸ ਕਰ ਰਹੀ ਆ ਅੱਗੇ ਆਪਣਾ ਸੁਪਨਾ ਐਨਡੀਏ ਦੇ ਵਿੱਚ ਆਰਮੀ ਆਫੀਸਰ ਬਨਨ ਦਾ ਹੈਗਾ ਨਾਲ ਨਾਲ ਗੇਮ ਵੀ ਜਾਰੀ ਰੱਖਣਾ ਚਾਹੁੰਦਾ ਮੈਂ ਤੇ ਬਸ ਨਾਲ ਇਸ ਪ੍ਰਾਪਤੀ ਮਗਰ ਸਭ ਤੋਂ ਵੱਡਾ ਯੋਗਦਾਨ ਕਿਸ ਦਾ ਮੰਨਦੇ ਹੋਰ ਨਾਲ ਨਾਲ ਸੋਸ਼ਲ ਮੀਡੀਆ ਖੇਡਾਂ ਕਿੱਧਰ ਜਿਹੜਾ ਹੈਗਾ ਨਾਲ ਨਾਲ ਦਿੱਤੇ ਆ ਤੇ ਇਸ ਦੇ ਵਿੱਚ ਸਾਰਿਆਂ ਨਾਲੋਂ ਵੱਡਾ ਯੋਗਦਾਨ ਮੇਰੇ ਸਾਰੇ ਪਰਿਵਾਰ ਦਾ ਹੀ ਆਈ ਤੇ ਖਾਸ ਕਰਕੇ ਮੇਰੇ ਮਮਾ ਪਾਪਾ ਦਾ ਯੋਗਦਾਨ ਹੈਗਾ ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ ਪੜਨ ਲਈ ਵੀ ਖੇਡਣ ਲਈ ਵੀ ਕਿ ਜਦੋਂ ਖੇਡਣ ਦਾ ਟਾਈਮ ਸੀ ਖੇਡ ਖੇਡਣ ਲਈ ਮੋਟੀਵੇਟ ਕਰਦੇ ਤੇ ਪੜ੍ਹਨ ਦਾ ਸੀ ਪੜ੍ਹਨ ਵਾਸਤੇ ਤੇ ਸੋਸ਼ਲ ਮੀਡੀਆ ਤੇ ਐਕਟਿਵ ਟਾਈਮ ਹੀ ਨਹੀਂ ਮਿਲਦਾ ਸੀਗਾ ਇੰਨਾ ਵੀ ਖੇਡਣਾ ਵੀ ਸੀ ਸਟੱਡੀਜ਼ ਵੀ ਮੈਨੇਜ ਕਰਨੀਆਂ ਸੀਗੀਆਂ ਤਾਂ ਸੋਸ਼ਲ ਮੀਡੀਆ ਤੇ ਟਾਈਮ ਹੀ ਨਹੀਂ ਮਿਲਦਾ ਸੀਗਾ ਜਿਹੜੀ ਖੇਡ ਖੇਡਦੇ ਹੋ ਉਹਦੇ ਵਿੱਚ ਕਿੱਥੋਂ ਤੱਕ ਪ੍ਰਾਪਤੀਓਂ ਵੀ ਦੱਸੋ ਮੈਂ ਬੈਡਮਿੰਟਨ ਗੇਮ ਖੇਡਦਾ ਹਾਂ ਉਹਦੇ ਵਿੱਚ ਦੋ ਵਾਰ ਨੈਸ਼ਨਲ ਨੈਸ਼ਨਲ ਪਲੇਅਰ ਹਾਂ ਮੈਂ ਉਹਦੇ ਵਿੱਚ ਹਾਂ ਅੱਗੇ ਜਿਹੜਾ ਆਪਦੇ ਨਾਲ ਦੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਉਹ ਵੀ ਜੀ ਨਾਲ ਦੇ ਉਹ ਔਵਾਨਾਂ ਨੂੰ ਮੈਂ ਇਸ ਨੇ ਇਹ ਦ�ਣਾ ਚਾਹੁੰਦਾ ਵੀ ਆਪਾਂ ਪੜ੍ਹਨ ਦੇ ਨਾਲ-ਨਾਲ ਆਪਾਂ ਖੇਡਾਂ 'ਚ ਵੀ ਅੱਗੇ ਵਧੀਏ ਤਾਂ ਕਿ ਜੋ ਆਪਾਂ ਪੰਜਾਬ ਦਾ ਨਾਮ ਰੋਸ਼ਨ ਕਰੀਏ ਵੀ ਆਪਾਂ ਪੜ੍ਹਾਈ ਵੀ ਕਰੀਏ ਨਾਲ-ਨਾਲ ਖੇਡੀਏ ਵੀ ਤਾਂ ਕਿ ਆਪਾਂ ਆਉਣ ਵਾਲੇ ਪੰਜਾਬ ਨੂੰ ਆਪਾਂ ਵਧੀਆ ਸਿਹਤਮੰਦ ਦੇ ਦੇ ਸਕੀਏ ਸੀਐਮ ਸਾਹਿਬ ਨੇ ਵੀ ਟਵੀਟ ਕਰਕੇ ਵਧਾਈ ਦਿੱਤੀ ਹੈ ਕਿੰਨੀ ਖੁਸ਼ੀ ਹਾਂ ਹਾਂਜੀ ਬਹੁਤ ਖੁਸ਼ੀ ਮਾਨਦਾ ਹਾਂ ਮੈਂ ਭਗਵੰਤ ਸਿੰਘ ਸੀਐਮ ਸਾਹਿਬ ਦਾ ਵੀ ਉਹਨਾਂ ਨੇ ਮੈਨੂੰ ਥੈਂਕ ਯੂ ਦਿੱਤਾ ਹਾਂਜੀ ਥੈਂਕ ਯੂ ਕੀ ਆਪ ਦੇ ਇੱਕ लास्ट ਗੱਲ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਦੂ ਗੱਲ ਨੌਜਵਾਨਾਂ ਨੂੰ ਇਹ ਕਹਿਣਾ ਚਾਹਣਾ ਹੈ ਵੀ ਆਪਾਂ ਨਸ਼ਿਆਂ ਤੋਂ ਆਪਾਂ ਮੁਕਤ ਹੋਈਏ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰੀਏ ਤੇ ਖੇਡਾਂ ਦੇ ਵਿੱਚ ਆਪਾਂ ਵਧਿਏ ਤੇ ਪੜ੍ਹਾਈ ਵੀ ਨਾਲ-ਨਾਲ ਜ਼ਰੂਰੀ ਹੈ ਪਰ ਨਾਲ-ਨਾਲ ਖੇਡ ਵੀ ਬਹੁਤ ਜ਼ਰੂਰੀ ਹੈ ਜਿੱਥੋਂ ਤੱਕ ਮੈਨੂੰ ਲੱਗਦਾ ਤੇ ਆਪਾਂ ਨਾਲ-ਨਾਲ ਖੇਡੀਆਂ ਵੀ ਆਦਰੂ ਮਦਰ ਪਰ 10 ਤੋਂ ਕੀ ਕੀ ਕਰਦੇ ਨੇ ਔਰ ਸਭ ਤੋਂ ਜ਼ਿਆਦਾ ਮੋਟੀਵੇਸ਼ਨ ਕਿੰਦੀ ਮੰਦ ਉਸ ਪ੍ਰਾਪਤੀ ਦੇ ਲਈ हां जी फादर साहब मेरे लेक्चरर टीचर है कॉमर्स देते मम्मा मेरे मैथ्स दे टीचर है ते आपा नु दोवे दो मोटिवेट करदे क्योंकि दोवे टीचर है ते दोवे मोटिवेट करदे सिगे पढन ਲਈ ਵੀ ਤੇ ਖੇਡਣ ਲਈ ਵੀ ਕਿਵੇਂ ਦੇਖਦੇ ਹਾਂ ਅੱਜ ਲੱਗਦਾ ਹੈ ਅੱਜ ਪ੍ਰਮਾਤਮਾ ਦੀ ਬਹੁਤ ਲੱਖ ਲੱਖ ਸ਼ੁਕਰਾਨਾ ਹੈ ਉਹਨਾਂ ਦਾ ਕਿ ਜੇ ਉਹ ਚੀਜ਼ ਅਸੀਂ ਸਹੀ ਸੁਪਨਾ ਸਾਨੂੰ ਉਮੀਦ ਸੀ ਕਿ ਬਹੁਤ ਅੱਛੇ ਨੰਬਰ ਲੈ ਜਾਏਗਾ ਪਰ ਇੰਨੀ ਉਮੀਦ ਨਹੀਂ ਸੀ ਪੰਜਾਬ ਚ ਟੌਪ ਕਰ ਜਾਏਗਾ ਸੋ ਬੱਚੇ ਦੀ ਮਿਹਨਤ ਨੂੰ ਸਲਾਮ ਹੈ ਸੋ ਇਹਨਾਂ ਦੇ ਸਾਰੇ ਜੋ ਅਧਿਆਪਕ ਸਹਿਬਾਨ ਹੈ ਗੁਰੂ ਹੈ ਜੋ ਇਹਦੇ ਠੀਕ ਹੈ ਉਹਨਾਂ ਨੂੰ ਸਾਰਿਆਂ ਨੂੰ ਸਲੂਟ ਆ ਸਾਡਾ ਤੇ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਕਿ ਬੱਚੇ ਨੇ ਇਦੀ ਸੋਹਣੀ ਪੋਜੀਸ਼ਨ ਪੰਜਾਬ ਚੋਂ ਹਾਸਲ ਕੀਤੀ ਹੈ ਇਸ ਤੋਂ ਪਹਿਲਾਂ ਬੀਟੀ ਵੀ ਮੈਰਿਟ ਦੇ ਵਿੱਚ ਸੀਗੀ ਔਰ ਮੇਨਟੇਨ ਕਿਵੇਂ ਕੀਤਾ ਹੋਇਆ ਬੱਚੇ ਨੇ ਖਾਸ ਕਰਕੇ ਆਪ ਜਦੋਂ ਖੇਡ ਦੇ ਵਿੱਚ ਵੀ ਨਾਮ ਨਾਲ ਹੈਗਾ ਕਿਸ ਤਰ੍ਹਾਂ ਟਾਈਮਟੇ ਹਾਂਜੀ ਇਹਦੀ ਸਿਸਟਰ ਹੈ ਜਿਹੜੀ ਉਹ ਮੈਡੀਕਲ ਲਾਈਨ ਦੇ ਵਿੱਚ ਐਮਬੀਬੀਐਸ ਕਰ ਰਹੀ ਹੈ ਪਟਿਆਲੇ ਆ ਉਹ ਵੱਡੀ ਭੈਣ ਉਹ ਵੀ 10th ਦੇ ਵਿੱਚ ਉਹਨੇ ICSE ਚ ਟੌਪ ਕੀਤਾ ਸੀ ਪਲੱਸ 2 ਦੇ ਵਿੱਚ ਪੰਜਾਬ ਦੀ ਮੈਰਿਟ ਦੇ ਵਿੱਚ ਸੀਗੀ ਤਾਂ ਉਹਨੇ NEET ਦੇ ਵਿੱਚ ਵੀ ਬਹੁਤ ਅੱਛੇ ਸਕੋਰ ਹਾਸਲ ਕਰਕੇ ਆਪਣਾ ਆਲ ਇੰਡੀਆ ਕੋਟੇ ਦੇ ਵਿੱਚ ਐਡਮਿਸ਼ਨ ਲਈ ਹੈ ਸੋ ਉਹਦੀ ਵੀ ਬਹੁਤ ਵੱਡੀ ਮੋਟੀਵੇਸ਼ਨ ਆਪਣੇ ਬ੍ਰਦਰ ਲਈ ਸੀਗੀ ਤੇ ਇਹਦੇ ਮਨ 'ਚ ਵੀ ਸੀਗਾ ਕਿ ਹਾਂ ਮੈਂ ਆਪਣੀ ਸਿਸਟਰ ਨਾਲੋਂ ਵੀ ਕੁਝ ਦੋ ਕਦਮ ਅੱਗੇ ਵਧ ਕੇ ਵਿਖਾਵਾਂ ਸੋ ਇਹਦੇ ਲਈ ਇੱਕ ਚੈਲੰਜ ਸੀਗਾ ਕਿਉਂਕਿ ਇਹ ਨਾਲ-ਨਾਲ ਇਹਨੂੰ ਕਾਫੀ ਟਾਈਮ ਆਪਣੀ ਸਪੋਰਟਸ ਦੇ ਵਿੱਚ ਬੈਡਮਿੰਟਨ ਗੇਮ ਦੇ ਵਿੱਚ ਦੇਣਾ ਪੈਂਦਾ ਸੀ ਸੋ ਇਹਦੇ ਉਸਤਾਦ ਜੀ ਜਿਹੜੇ ਮਤਲਬ ਬੈਡਮਿੰਟਨ ਦੇ ਕੋਚ ਜਤਿੰਦਰਪਾਲ ਸਿੰਘ ਸ਼ੰਤੀ ਸੰਧੂ ਔਰ ਚੰਡੀਗੜ੍ਹ ਤੋਂ ਅਕਸ਼ਿਤ ਮਹਾਜਨ ਜੀ ਤੇ ਟੋਨੀ ਸਰ ਜਿਹੜੇ ਹੈਗੇ ਆ ਟੀਐਸਬੀਏ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਯੋਗਦਾਨ ਰਿਹਾ ਉਹਨਾਂ ਨੇ ਸਮੇਂ-ਸਮੇਂ ਤੇ ਇਹਨੂੰ ਥੋੜਾ ਸਮਾਂ ਹੋਣ ਦੇ ਬਾਵਜੂਦ ਵੀ ਕਾਫੀ ਟ੍ਰੇਨਿੰਗ ਦਿੱਤੀ ਹੈ ਸੋ ਪੜ੍ਹਾਈ ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਇਹਨੇ ਬੈਲੈਂਸ ਬਣਾ ਕੇ ਰੱਖਿਆ ਜੀ ਜਦੋਂ ਰਿਜ਼ਲਟ ਸੁਣਿਆ ਕਿਉਂ ਨਹੀਂ ਬਸ ਇੱਕ ਵਾਰੀ ਤਾਂ ਮਤਲਬ ਕਿ ਬਹੁਤ ਹੈਰਾਨੀ ਹੋਈ ਵਿਸ਼ਵਾਸ ਨਹੀਂ ਆਇਆ ਕਿ ਬੱਚੇ ਦੀ ਆ ਪੋਜੀਸ਼ਨ ਇੰਨੀ ਵਧੀਆ ਆ ਗਈ ਸੋ ਸਾਨੂੰ ਉਮੀਦ ਸੀ ਵੀ ਬਹੁਤ ਸੋਹਣੇ ਮਾਰਕਸ ਆ ਜਾਣਗੇ ਪਰ ਇਹ ਮਤਲਬ ਕਿ ਬਹੁਤ ਹੀ ਵਧੀਆ ਪ੍ਰਾਪਤੀ ਹੈ ਬੜੀ ਸੋਹਣੀ ਖਬਰ ਹੈ ਤੇ ਇਹਦੇ ਲਈ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕ ਹੈ ਸੀਐਮ ਸਾਹਿਬ ਵੀ ਵਧਾਈਆਂ ਦੇ ਗਏ ਹਾਂ ਸੀਐਮ ਸਾਹਿਬ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਉਹਨਾਂ ਨੇ ਬੱਚੇ ਨੂੰ ਆਸ਼ੀਰਵਾਦ ਦਿੱਤਾ ਹੈ ਔਰ ਉਹਨਾਂ ਦੇ ਆਸ਼ੀਰਵਾਦ ਨਾਲ ਬੱਚਾ ਅੱਗੇ ਜ਼ਿੰਦਗੀ ਦੇ ਵਿੱਚ ਹੋਰ ਤਰੱਕੀ ਕਰੇਗਾ ਮਿਹਨਤ ਕਰੇਗਾ ਇਹ ਵੱਡੀ ਪ੍ਰਾਪਤੀ ਕੀਤੀ ਹੈ ਕੀ ਮੋਟੀਵੇਸ਼ਨ ਔਰ ਕਿਹੋ ਜਿਹਾ ਜਿਹੜਾ ਹੈਗਾ ਮੈਂਟਰ ਕੀਤਾ ਹੋਇਆ ਸਾਨੂੰ ਬਹੁਤ ਹੁੰਦੀਆਂ ਜੀ ਬਾਬਾ ਜੀ ਦਾ ਲੱਖ ਲੱਖ ਸ਼ੁਕਰ ਹੈ ਬਹੁਤ ਵਧੀਆ ਪ੍ਰਾਪਤੀ ਬੱਚੇ ਨੇ ਕੀਤੀ ਹੈ ਇਹਦੀ ਮਿਹਨਤ ਦੇ ਸਦਕਾ ਇਹਦੀ ਸਾਰੀ ਡੈਡੀਕੇਸ਼ਨ ਹੈ ਖੇਡਾਂ ਪ੍ਰਤੀ ਵੀ ਬਹੁਤ ਡੈਡੀਕੇਟਿਡ ਹੈ ਤੇ ਪੜ੍ਹਾਈ ਦੇ ਪ੍ਰਤੀ ਵੀ ਇਹਨੇ ਪੂਰੀ ਮਿਹਨਤ ਕਰਕੇ ਜਿਹੜੇ ਸਬਜੈਕਟ ਦਾ ਇਹਨੂੰ ਕਮੀ ਪੇਸ਼ੀ ਲੱਗਦੀ ਹੁੰਦੀ ਸੀ ਉਹ ਕੋਈ YouTube ਤੋਂ ਦੇਖ ਕੇ ਜਾਂ ਜਿਵੇਂ ਵੀ ਮਤਲਬ ਇਹਨੇ ਆਪਦੇ ਸਬਜੈਕਟ ਵਧੀਆ ਤਿਆਰ ਕਰਨੇ ਸੀ ਹੁਣ ਤੱਕ ਜਿਹੜਾ ਹੈ ਕਿ ਉਹ ਬੱਚੀ ਵੀ ਪਹਿਲਾਂ ਮੈਰਿਟ ਚ ਆਈ ਹੈ ਤੇ ਉਹਨੇ ਪੰਜਾਬ ਟੌਪ ਕੀਤਾ ਹੈ ਸੋਸ਼ਲ ਮੀਡੀਆ ਤੋਂ ਬੱਚੇ ਕਿੰਨਾ ਕੋ ਦੂਰ ਲੇਓ ਤੁਸੀਂ ਆਮ ਬੱਚਿਆਂ ਨੂੰ ਕੀ ਸੁਲਿਆ ਬੋਗੇ ਐਜ਼ ਅ ਟੀਚਰ ਹੋਣ ਐਜ਼ ਅ ਮਦਰ ਸੋਸ਼ਲ ਮੀਡੀਆ ਤਾਂ ਬਿਲਕੁਲ ਹੀ ਨਹੀਂ ਸੀ ਬੱਚੇ ਯੂਜ਼ ਕਰਦੇ ਗੁੜੀਆਂ ਕੋਲ ਵੀ ਉਹ ਦੂਜਾ ਜਿਹੜਾ ਛੋਟਾ ਫੋਨ ਹੁੰਦਾ ਸੀਗਾ ਉਹਨੂੰ ਵੀ ਬਾਅਦ 'ਚ ਹੀ ਲੈ ਕੇ ਦਿੱਤਾ ਫੋਨ ਤੇ ਇਹ ਵੀ ਦੇਖੋ ਹੁਣ ਅੱਜ ਕੱਲ ਨੈਸੈਸਿਟੀ ਬਣ ਗਈ ਹੈ ਕਿਉਂਕਿ ਬੱਚਿਆਂ ਨੂੰ ਆਨਲਾਈਨ ਕੋਈ ਕਲਾਸਿਸ ਜਾਂ ਕੁਝ ਦੇਖਣਾ ਪੈਂਦਾ ਪਰ ਬਹੁਤ ਲਿਮਟਿਡ ਟਾਈਮ ਵਾਸਤੇ ਇਹਦਾ ਫੋਨ ਮਤਲਬ ਦੇਖ ਲਓ ਜਾਇ ਇਹਨੇ ਆਪਦੀਆਂ ਗੇਮਸ ਵਾਲੀਆਂ ਕੋਈ ਵੀਡੀਓ ਦੇਖਦਾ ਜਾਂ ਕੋਈ ਸਟੱਡੀ ਦੇ ਮਤਲਬ ਸਭ ਨਾਲ ਤੇ ਇਸ ਤਰੀਕੇ ਨਾਲ ਕੀ ਸਮਝੋ ਦੋਗੇ ਅਸੀਂ ਮਦਰ ਇਹਦੇ ਨਾਲ ਤੇ ਕਿਉਂਕਿ ਹੋਰ ਬੱਚਿਆਂ ਦੇ ਨੈਕਸਟ ਇਅਰ ਕਲਾਸ 2 ਦਾ ਇਗਜ਼ਾਮ ਦੇਣਾ ਕਿਉਂਕਿ ਉਹਦੀ ਮਿਹਨਤ ਕਰਨ ਜਿਹੜੇ ਬੱਚੇ ਆਪਣੀ ਪੂਰੀ ਡੈਡੀਕੇਸ਼ਨ ਨਾਲ ਪੂਰੀ ਮਿਹਨਤ ਕਰਨ ਬੁੱਕਸ ਦੇ ਵਿੱਚੋਂ ਆਪਣੀ ਸਟੱਡੀ ਕਰਨ ਥੋਰੋਲੀ ਸਟੱਡੀ ਕਰਨ ਤੇ ਇਸ ਤਰੀਕੇ ਨਾਲ ਵਧੀਆ ਮਕਾਮ ਤੇ ਪਹੁੰਚ ਸਕਦੇ ਆ ਤੇ ਮੇਨ ਇਹੀ ਆ ਵੀ ਬੱਚੇ ਮੋਬਾਈਲ ਤੋਂ ਦੂਰ ਰਹਿਣ ਜਿਹਦੇ ਕਰਕੇ ਜਿਆਦਾ ਟਾਈਮ ਵੇਸਟ ਬੱਚਿਆਂ ਦਾ ਉਸੇ ਤੀ ਹੁੰਦਾ ਨੈਕਸਟ ਤੋਂ ਦ ਸੁਪਨਾ ਆਰਮੀ ਜਾਂਦਾ ਐ ਐਨਡੀਏ ਦਾ ਤੁਹਾਡੇ ਨਾਲ ਉਹੀ ਗੱਲ ਪੁੱਛਦਾ ਜ ਤੁਸੀਂ ਕੀ ਚਾਹੁੰਦੇ ਅਗੇ ਹਾਂਜੀ ਅਸੀਂ ਬਾਬਾ ਜੀ ਕੋਲ ਕੱਲ ਪਰਸੋਂ ਵੀ ਅਰਦਾਸ ਕਰਕੇ ਆਏ ਬਾਬਾ ਬੁੱਢਾ ਜੀ ਦੇ ਵੀ ਬੱਚੇ ਨੂੰ ਇਸ ਮਕਾਮ ਤੇ ਪਹੁੰਚੇ ਦਾ ਸੁਪਨਾ ਵੀ ਮੈਂ ਆਰਮੀ ਆਫੀਸਰ ਬਣਾ ਦੇਸ਼ ਦੀ ਸੇਵਾ ਕਰਾਂ ਤੇ ਨਾਲ ਆਪਣੀਆਂ ਇਹ ਖੇਡਾਂ ਵੀ ਜਾਰੀ ਰੱਖਾਂ ਪੂਰੀ ਮਤਲਬ ਡੈਡੀਕੇਸ਼ਨ